ਸੀਟੀ ਮੈਡੀਕਲ ਹਾਲ ਤੇ ਪੈਸਿਆਂ ਦੀ ਲੁੱਟ ਕਰਨ ਵਾਲੇ ਦੋ ਚੋਰ ਗ੍ਰਿਫਤਾਰ ਜਿਹੜੀ ਜੀ 14 ਸਤੰਬਰ ਨੂੰ ਸੀਟੀ ਮੈਡੀਕਲ ਸਟੋਰ ਦੇ ਉੱਪਰ ਇੱਕ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਕੁਝ ਮੁਜਰਮਾਂ ਵੱਲੋਂ ਉਹਦੇ ਸਬੰਧ ਦੇ ਵਿੱਚ ਜੀ ਸਾਡੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਹੋਇਆ ਐਫ ਆਈ ਆਰ ਰਜਿਸਟਰ ਕੀਤੀ ਗਈ ਐਫ ਆਈ ਆਰ ਨੰਬਰ 205 313 ਸੈਕਸ਼ਨ 2 ਬੀ ਐਨਐਸ ਦੇ تحت ਸਿਟੀ ਫਰਗੋੜਾ ਵਿੱਚ ਇਮੀਡੀਏਟਲੀ ਮੌਕੇ ਤੇ ਸਾਡੀਆਂ ਟੀਮਾਂ ਪਹੁੰਚੀਆਂ ਮੌਕੇ ਤੇ ਸਾਡੇ ਡੀਐਸਪੀ ਸਾਹਿਬ ਜਸਪ੍ਰੀਤ ਸਿੰਘ ਵੀ ਪਹੁੰਚੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਗਿਆ ਜੋ ਵੀ ਇਨਪੁਟ ਸਾਨੂੰ ਉਸ ਮੌਕੇ ਤੋਂ ਮਿਲਿਆ ਕਿਉਂਕਿ ਸੀਸੀਟੀਵੀ ਫੁਟੇਜ ਵਗੈਰਾ ਨਹੀਂ ਸੀ ਪਰ ਜੋ ਵੀ ਹੁਰੀਆਂ ਵਗੈਰਾ ਜਿਵੇਂ ਵੀ ਸਾਨੂੰ ਇਨਪੁਟਸ ਮਿਲੇ ਨੇੜੇ-ਨੇੜੇ ਦੇ ਸਾਨੂੰ ਏਰੀਆ ਤੋਂ ਕੁਝ-ਕੁਝ ਸ਼ੱਕੀ ਜਿਹੜੇ ਮੋਟਰਸਾਈਕਲ ਤੇ ਵਿਅਕਤੀ ਮਿਲੇ ਉਹਨਾਂ ਦੀ ਲੀਡਸ ਦੇ ਉੱਪਰ ਔਰ ਆਪਣੇ ਸੋਰਸਸ ਨੂੰ ਸੀ ਫਾਲੋ ਕਰਦੇ ਹੋਏ ਟੈਕਨੀਕਲ ਇਨਪੁਟ ਵੀ ਲਈ ਤੇ ਬਹੁਤ ਹੀ ਮਿਹਨਤ ਕਰਦੇ ਹੋਏ ਡੀਐਸਪੀ ਸਾਹਿਬ ਔਰ ਸਾਡੇ ਐਸਐਚਓ ਸਿਟੀ ਵੱਲੋਂ ਜਿਹੜੇ ਇਹ ਮੁਜਰਮ ਹੈਗੇ ਨੇ ਦੋ ਇਹ ਗ੍ਰਿਫਤਾਰ ਕਰ ਲਏ ਗਏ ਨੇ ਇਹਨਾਂ ਦੇ ਨਾਮ ਨੇ ਜੀ ਮੁੰਨਾ ਕੁਮਾਰ ਉਰਫ ਭਰਾਵਣ ਇਹ ਸੂਡ ਗਲੋਨੀ ਫਗਵਾੜਾ ਦਾ ਰਹਿਣ ਵਾਲਾ ਹੈ ਤੇ ਅਮਿਤ ਕੁਮਾਰ ਉਰਫ ਅੰਬਾ ਇਹ ਪਲਾਹੀ ਗੇਟ ਦਾ ਰਹਿਣ ਵਾਲਾ ਹੈ ਇਹਦੇ ਵਿੱਚ ਜਿਹੜਾ ਮੁੰਨਾ ਹੈ ਇਹਦਾ ਬਹੁਤ ਹੀ ਕ੍ਰਿਮੀਨਲ ਟਰੈਕ ਰਿਕਾਰਡ ਪੁਰਾਣਾ ਹੈਗਾ ਜਿਹਦੇ ਤੇ ਚਾਰ ਪਰਚੇ ਪਹਿਲਾਂ ਵੀ ਚੋਰੀ ਦੇ ਔਰ ਉਹਦੇ ਸਨਾਚਿੰਗ ਦੇ ਹੈਗੇ ਨੇ ਔਰ ਐਨਡੀਪੀਐਸ ਦਾ ਵੀ ਹੈ ਜਿਹੜਾ ਅਮਿਤ ਕੁਮਾਰ ਹੈ ਇਹ ਇਹਦੇ ਨਾਲ ਨਵਾਂ ਜੁੜਿਆ ਸੀਗਾ ਕਿਉਂਕਿ ਸਾਰੇ ਇਹ ਨਸ਼ਾ ਵੀ ਲੈਂਦੇ ਹੈਗੇ ਨੇ ਤੇ ਇਸ ਚੱਕਰ ਦੇ ਵਿੱਚ ਇਹਨਾਂ ਦੀ ਯਾਰੀ ਦੋਸਤੀ ਹੈਗੀ ਹੈ ਇਹਨਾਂ ਤੋਂ ਸਾਨੂੰ ਇੱਕ ਮੋਟਰਸਾਈਕਲ ਜਿੱਦੇ ਤੇ ਇਹਨਾਂ ਨੇ ਵਾਰਦਾਤ ਕੀਤੀ ਸੀਗੀ ਹੀਰੋ ਸਪਲੈਂਡਰ ਔਰ ਇੱਕ ਐਕਟਿਵਾ ਬ੍ਰਹਮੜ ਹੋਈਏ ਬਿਨਾਂ ਨੰਬਰੀ ਔਰ ਇਹ ਵੀ ਜੀ ਅਸੀਂ ਇਹਦੀ ਤਫਤੀਸ਼ ਕਰ ਰਹੇ ਹੈਗੇ ਵੀ ਇਹ ओनर्स ਕੋਲ ਨੇ ਇਹ ਵੀ ਚੋਰੀ ਦੇ ਹੀ ਵਹੀਕਲਸ ਹੈਗੇ ਨੇ ਤੇ ਦੌਰਾਨੇ ਇਹਨਾਂ ਨੂੰ ਜਿਹੜਾ ਹੁਣ ਅਸੀਂ ਪੇਸ਼ ਕਰਾਣਾ ਹੈ ਦੌਰਾਨੇ ਰਿਮਾਂਡ ਇਹਨਾਂ ਤੋਂ ਸਾਰਾ ਇਹ ਤਫਤੀਸ਼ ਕੀਤੀ ਜਾਏਗੀ ਵੀ ਇਹਨਾਂ ਨੇ ਕਿੱਥੋਂ ਚੋਰੀ ਕੀਤਾ ਹੈਗਾ ਔਰ ਉਹਦੇ ਸੰਬੰਧੀ ਅਗਰ ਕੋਈ ਐਫਆਰ ਰਜਿਸਟਰ ਹੋਈ ਤਾਂ ਉਹਨਾਂ ਦੇ ਵਿੱਚ ਵੀ ਨਾ ਦੀ ਕੈਸ਼ ਵੀ ਕਿੱਥੋਂ ਬਣਾਈ ਨਹੀਂ ਇਹਨਾਂ ਕੋਲੋਂ ਕੈਸ਼ ਕੋਈ ਰਿਕਵਰ ਨਹੀਂ ਹੋਇਆ ਪਰ ਇਹਨਾਂ ਦੇ ਦੱਸਣ ਮੁਤਾਬਕ ਕੁਝ ਹਜ਼ਾਰ 1100 ਰੁਪਏ ਹੀ ਸੀਗਾ ਉਹਦੇ ਵਿੱਚ ਤੇ ਪਰ ਉਹ ਅਸੀਂ ਇਹਨਾਂ ਤੋਂ ਰਿਕਵਰ ਕਰਾਵਾਂ ਕਿਉਂਕਿ ਮੈਂ ਦੱਸਿਆ ਜਿਵੇਂ ਕਿ ਇਹ ਬਹੁਤ ਹੀ ਨੋਟੋਰੀਅਸ ਨੇ ਛੋਟੀ ਮੋਟੀ ਚੋਰੀਆਂ ਜਾਂ ਇਸ ਤਰੀਕੇ ਦੇ ਉਹ ਕਰਕੇ ਆਪਦੇ ਹੀ ਨਸ਼ੇ ਦੀ ਪੂਰਤੀ ਕਰਦੇ ਹੈਗੇ ਇਹ ਦੋ ਹੀ ਨੇ ਮੈਮ ਕਿੰਨਾ ਨਾ ਕੋਈ ਹੋਰ ਵੀ ਜੁੜੇ ਹੋਣੇ ਫਿਲਹਾਲ ਇਹਨੇ ਦੋ ਹੀ ਨੇ ਜੀ ਪਰ ਅਸੀਂ ਇਹਨਾਂ ਤੇ ਹੀ ਰਿਮਾਂਡ ਦੇ ਦੌਰਾਨ ਪਤਾ ਕਰਾਂਗੇ ਵੀ ਇਹਨਾਂ ਦੇ ਨਾਲ ਹੋਰ ਕਿਹੜੇ ਲੋਕ ਜੁੜੇ ਹੋਏ ਨੇ ਔਰ ਹੋਰ ਕੀ ਕੀ ਇਹਨਾਂ ਨੇ ਵਾਰਤਾ ਜਿਹੜੇ ਪਹਿਲੇ ਕੇਸ ਆ ਉਹਨਾਂ ਵਿੱਚ ਜਮਾਨਤ ਤੇ ਹਲਕਾਈ ਹਾਂਜੀ ਜਿਹੜਾ ਮੁੰਨਾ ਕੁਮਾਰ ਹੈ ਉਹਨਾਂ ਤੇ ਜਮਾਨਤ ਹੈ